ਭਾਰਤ ਦੇ ਵਿੱਚ ਸਿੱਖਾਂ ਦੀ ਫੌਜ ਦੇ ਵਿੱਚ ਗਿਣਤੀ ਘਟ ਰਹੀ ਲੈ ਕੇ ਉਸ ਨੂੰ ਚਿੰਤਾ ਜਤਾਈ ਜਾ ਰਹੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਾਰਨ ਹੈ? ਇੱਕ ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੀ 4 ਸਾਲ ਵਾਲੀ ਸਕੀਮ ਹੈਗੀ ਹੈ ਉਸ ਨੂੰ, ਤੇ ਦੂਜਾ ਜਿਹੜਾ ਹੈ ਸਿੱਖਾਂ ਦੇ ਅੰਦਰ ਆਪਣੀ ਕੌਮੀਅਤਾਂ ਨੂੰ ਲੈ ਕੇ ਜਾਂ ਸਿੱਖਾਂ ਦੇ ਨਾਲ ਜਿਹੜੇ ਧੱਕੇ ਹੋ ਰਹੇ ਨੇ, ਕੀ ਉਸ ਨੂੰ ਵੀ ਕਾਰਨ ਦੇ ਤੌਰ ਤੇ ਸਮਝਿਆ ਜਾ ਸਕਦਾ ਹੈ ਜਾਂ ਨਹੀਂ?
ਸਿੱਖਾਂ ਨਾਲ ਲਗਾਤਾਰ ਉਹਨਾਂ ਨੂੰ ਕੰਧ ਨਾਲ ਲਾਉਣ ਦੀ ਜਿਹੜੀ ਬਿਰਤੀ ਹੈਗੀ ਆ ਵੀ ਸਿੱਖਾਂ ਨੂੰ 2 ਨੰਬਰ ਦੇ ਸ਼ਹਿਰੀ ਸਮਝਿਆ ਜਾ ਰਿਹਾ ਹੈ। ਵਾਰ-ਵਾਰ ਖਾਲਿਸਤਾਨੀਆਂ ਵਰਗੇ ਟੈਗ ਦੇ ਕੇ ਉਹਨਾਂ ਨੂੰ ਜਿਹੜਾ ਮੀਡੀਆ ਰਾਹੀਂ ਬੇਪਤ ਤੇ ਬੇਇੱਜ਼ਤ ਕੀਤਾ ਜਾ ਰਿਹਾ, ਪੈਰ-ਪੈਰ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਇੱਕ ਤਰ੍ਹਾਂ ਨਾਲ ਖਬਰਾਂ ਚਲਾਈਆਂ ਜਾ ਰਹੀਆਂ, ਨੈਰੇਟਿਵ ਚਲਾਏ ਜਾਂਦੇ, ਸਵੇਰ ਤੋਂ ਸ਼ਾਮ ਤੱਕ ਉਹਨਾਂ ਦੀ ਜਿਹੜੀ ਹੈਗੀ ਕੌਮੀਅਤ ਦੇ ਤੌਰ ਤੇ ਜਿਹੜੇ ਸਵਾਲ ਆ ਚੁੱਕੇ ਜਾਂਦੇ ਹੈਗੇ ਆ। ਸੋ ਉਹਦੇ ਕਰਕੇ ਸਿੱਖ ਮਨਾਂ ਵਿੱਚ ਜਿਹੜਾ ਹੈਗਾ ਉਸ ਧਰਤੀ ਨਾਲ, ਉਸ ਧਰਤੀ ਲਈ ਜਾਨ ਦੇਣ ਦਾ ਜਿਹੜਾ ਜਜ਼ਬਾ ਹੈਗਾ ਉਹ ਖਤਮ ਆ ਜਿਹੜਾ ਹੁੰਦਾ ਜਾ ਰਿਹਾ। ਜਿਹੜਾ ਉਹ ਮੇਜਰ ਗੌਰਵ ਆਰੀਆ ਜਿਹੜਾ ਹਰ ਰੋਜ਼ ਸਿੱਖਾਂ ਦੇ ਖਿਲਾਫ ਦੂਜੇ ਤੀਜੇ ਦਿਨ ਬੋਲਦਾ, ਉਹ ਬੋਲ ਰਿਹਾ ਹੈਗਾ ਵੀ ਸਿੱਖਾਂ ਨੂੰ ਜਿਹੜਾ ਫੌਜ ਵਿੱਚ ਆਉਣਾ ਚਾਹੀਦਾ।
ਹੁਣ ਤਰਲੇ ਜੇ ਪਾ ਰਿਹਾ ਲੱਗਦਾ ਸੀ।
ਇਹੋ ਹੀ ਮੇਜਰ ਗੌਰਵ ਆਰੀਆ ਕਹਿੰਦਾ ਸੀ ਵੀ ਵਿਦੇਸ਼ਾਂ ਵਿੱਚ ਗੈਂਗਸਟਰਾਂ ਨੂੰ ਪੈਸੇ ਦਿਓ, ਲੱਖਾਂ ਡਾਲਰ ਤੇ ਲੱਖਾਂ ਪਾਉਂਡ ਦਿਓ ਤੇ ਸਿੱਖਾਂ ਦਾ ਸਫਾਇਆ ਕਰ ਦਿਓ। ਹੁਣ ਜੇ ਸਿੱਖਾਂ ਦਾ ਸਫਾਇਆ ਕਰਨ ਲਈ ਗੈਂਗਸਟਰਾਂ ਨੂੰ ਅਪਲਾਈ ਕੀਤਾ ਜਾ ਸਕਦਾ, ਉਹ ਗੈਂਗਸਟਰ ਭਾਰਤ ਦੀ ਰਾਖੀ ਕਰਨ ਲਈ ਫੌਜ ਵਿੱਚ ਕਿਉਂ ਨਹੀਂ ਭਰਤੀ ਕੀਤੇ ਜਾ ਸਕਦੇ?
ਭਾਰਤ ਦੇ ਵਿੱਚ ਸਿੱਖਾਂ ਦੀ ਫੌਜ ਦੇ ਵਿੱਚ ਗਿਣਤੀ ਘਟ ਰਹੀ ਲੈ ਕੇ ਉਸ ਨੂੰ ਚਿੰਤਾ ਜਤਾਈ ਜਾ ਰਹੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਕਾਰਨ ਹੈ? ਇੱਕ ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੀ 4 ਸਾਲ ਵਾਲੀ ਸਕੀਮ ਹੈਗੀ ਹੈ ਉਸ ਨੂੰ, ਤੇ ਦੂਜਾ ਜਿਹੜਾ ਹੈ ਸਿੱਖਾਂ ਦੇ ਅੰਦਰ ਆਪਣੀ ਕੌਮੀਅਤਾਂ ਨੂੰ ਲੈ ਕੇ ਜਾਂ ਸਿੱਖਾਂ ਦੇ ਨਾਲ ਜਿਹੜੇ ਧੱਕੇ ਹੋ ਰਹੇ ਨੇ, ਕੀ ਉਸ ਨੂੰ ਵੀ ਕਾਰਨ ਦੇ ਤੌਰ ਤੇ ਸਮਝਿਆ ਜਾ ਸਕਦਾ ਹੈ ਜਾਂ ਨਹੀਂ? ਕਿਵੇਂ ਦੇਖਦੇ ਹੋ?
ਹਾਂਜੀ, ਉਹਦਾ ਵੱਡਾ ਕਾਰਨ ਤਾਂ ਇਹੋ ਹੀ ਜਿਹੜਾ ਹੈਗਾ ਵੀ ਜਿਹੜੀ ਸਿੱਖਾਂ ਨਾਲ ਲਗਾਤਾਰ ਉਹਨਾਂ ਨੂੰ ਕੰਧ ਨਾਲ ਲਾਉਣ ਦੀ ਜਿਹੜੀ ਬਿਰਤੀ ਹੈਗੀ ਆ ਵੀ ਸਿੱਖਾਂ ਨੂੰ 2 ਨੰਬਰ ਦੇ ਸ਼ਹਿਰੀ ਸਮਝਿਆ ਜਾ ਰਿਹਾ ਹੈ। ਵਾਰ-ਵਾਰ ਖਾਲਿਸਤਾਨੀਆਂ ਵਰਗੇ ਟੈਗ ਦੇ ਕੇ ਉਹਨਾਂ ਨੂੰ ਜਿਹੜਾ ਮੀਡੀਆ ਰਾਹੀਂ ਬੇਪਤ ਤੇ ਬੇਇੱਜ਼ਤ ਕੀਤਾ ਜਾ ਰਿਹਾ, ਪੈਰ-ਪੈਰ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਇੱਕ ਤਰ੍ਹਾਂ ਨਾਲ ਖਬਰਾਂ ਚਲਾਈਆਂ ਜਾ ਰਹੀਆਂ, ਨੈਰੇਟਿਵ ਚਲਾਏ ਜਾਂਦੇ, ਸਵੇਰ ਤੋਂ ਸ਼ਾਮ ਤੱਕ ਉਹਨਾਂ ਦੀ ਜਿਹੜੀ ਹੈਗੀ ਕੌਮੀਅਤ ਦੇ ਤੌਰ ਤੇ ਜਿਹੜੇ ਸਵਾਲ ਆ ਚੁੱਕੇ ਜਾਂਦੇ ਹੈਗੇ ਆ। ਸੋ ਉਹਦੇ ਕਰਕੇ ਸਿੱਖ ਮਨਾਂ ਵਿੱਚ ਜਿਹੜਾ ਹੈਗਾ ਉਸ ਧਰਤੀ ਨਾਲ, ਉਸ ਧਰਤੀ ਲਈ ਜਾਨ ਦੇਣ ਦਾ ਜਿਹੜਾ ਜਜ਼ਬਾ ਹੈਗਾ ਉਹ ਖਤਮ ਆ ਜਿਹੜਾ ਹੁੰਦਾ ਜਾ ਰਿਹਾ। ਤੁਸੀਂ ਦੇਖੋ ਜੋ ਪਿਛਲੇ ਵਾਰੀ ਆਪਰੇਸ਼ਨ ਸਿੰਦੂਰ ਜਿਹੜਾ ਮਈ ਵਿੱਚ ਹੋਇਆ, ਇਹ ਪਹਿਲੀ ਵਾਰ ਸੀ ਪੰਜਾਬ ਦੇ ਇਤਿਹਾਸ ਵਿੱਚ ਵੀ ਪੰਜਾਬ ਦੇ ਲੋਕਾਂ ਨੇ ਜੰਗ ਦਾ ਵਿਰੋਧ ਕਰਿਆ। ਨਹੀਂ ਉਹ ਤੋਂ ਪਹਿਲਾਂ ਪੰਜਾਬ ਦੇ ਲੋਕ ਜਦੋਂ ਵੀ ਜੰਗ ਲੱਗਦੀ ਸੀ ਚਾਈਂ ਚਾਈਂ ਔਰ ਪੂਰੇ ਹਰਸ਼ੋ ਉਲਾਸ ਨਾਲ ਫੌਜੀਆਂ ਦੀ ਮਦਦ ਲਈ ਜਿਹੜਾ ਆਉਂਦੇ ਸੀ। ਸਿੱਖਾਂ ਦੇ ਮਨਾਂ ਵਿੱਚ ਜਿਹੜੀਆਂ ਰਾਜਨੀਤਿਕ ਬੇਇਨਸਾਫੀਆਂ ਸਾਡੇ ਨਾਲ ਹੋਈਆਂ ਨੇ ਜਾਂ ਸੋਸ਼ਲ ਮੀਡੀਆ ਦੇ ਆਉਣ ਨਾਲ ਫਿਰ ਉਹ ਹਰ ਰੋਜ਼ ਆ ਜਿਹੜੀਆਂ ਐਂਪਲੀਫਾਈ ਹੁੰਦੀਆਂ ਨੇ, ਹਨਾ। ਸੋ ਜਿਹੜੇ ਧੱਕੇ ਆ ਜਿਹੜੇ ਹੁਣ ਤੁਸੀਂ ਦੇਖੋ ਜਿਹੜਾ ਉਹ ਮੇਜਰ ਗੌਰਵ ਆਰੀਆ ਜਿਹੜਾ ਹਰ ਰੋਜ਼ ਸਿੱਖਾਂ ਦੇ ਖਿਲਾਫ ਦੂਜੇ ਤੀਜੇ ਦਿਨ ਬੋਲਦਾ, ਉਹ ਬੋਲ ਰਿਹਾ ਹੈਗਾ ਵੀ ਸਿੱਖਾਂ ਨੂੰ ਜਿਹੜਾ ਫੌਜ ਵਿੱਚ ਆਉਣਾ ਚਾਹੀਦਾ।
ਹੁਣ ਤਰਲੇ ਜੇ ਪਾ ਰਿਹਾ ਲੱਗਦਾ ਸੀ।
ਇਹੋ ਹੀ ਮੇਜਰ ਗੌਰਵ ਆਰੀਆ ਕਹਿੰਦਾ ਸੀ ਵੀ ਵਿਦੇਸ਼ਾਂ ਵਿੱਚ ਗੈਂਗਸਟਰਾਂ ਨੂੰ ਪੈਸੇ ਦਿਓ, ਲੱਖਾਂ ਡਾਲਰ ਤੇ ਲੱਖਾਂ ਪਾਉਂਡ ਦਿਓ ਤੇ ਸਿੱਖਾਂ ਦਾ ਸਫਾਇਆ ਕਰ ਦਿਓ। ਹੁਣ ਜੇ ਸਿੱਖਾਂ ਦਾ ਸਫਾਇਆ ਕਰਨ ਲਈ ਗੈਂਗਸਟਰਾਂ ਨੂੰ ਅਪਲਾਈ ਕੀਤਾ ਜਾ ਸਕਦਾ, ਉਹ ਗੈਂਗਸਟਰ ਭਾਰਤ ਦੀ ਰਾਖੀ ਕਰਨ ਲਈ ਫੌਜ ਵਿੱਚ ਕਿਉਂ ਨਹੀਂ ਭਰਤੀ ਕੀਤੇ ਜਾ ਸਕਦੇ? ਫਿਰ ਸਿੱਖਾਂ ਨੂੰ ਕਿਉਂ ਅਪੀਲ ਕੀਤੀ ਜਾ ਰਹੀ ਹੈ ਵੀ ਫੌਜ ਵਿੱਚ ਤੁਸੀਂ ਭਰਤੀ ਹੋਵੋ, ਗੈਂਗਸਟਰਾਂ ਦੇ ਰਾਹੀਂ ਅਸੀਂ ਤੁਹਾਨੂੰ ਮਰਾਵਾਂਗੇ? ਸੋ ਜਿਹੜੇ ਡਬਲ ਸਟੈਂਡਰਡਸ ਆ, ਸੋ ਭਾਰਤ ਸਰਕਾਰ ਨੂੰ ਹਲੇ ਵੀ ਸਿੱਖਾਂ ਦਾ ਵਿਸ਼ਵਾਸ ਜਿੱਤਣਾ ਪਵੇਗਾ। ਜਿਹੜਾ ਹਰ ਰੋਜ਼ ਇੱਕ ਨਫ਼ਰਤ ਭਰਪੂਰ ਨੈਰੇਟਿਵ ਸਿੱਖਾਂ ਦੇ ਖਿਲਾਫ ਚਲਾਇਆ ਜਾ ਰਿਹਾ ਹੈ, ਇਹਨੂੰ ਬੰਦ ਕਰਨਾ ਪਵੇਗਾ। ਜਿਹੜੇ ਇਹ ਝੂਠੇ ਜੇ ਢਕਮਜੇ ਮਾਰੇ ਜਾ ਰਹੇ ਵੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਮਨਾਇਆ ਜਾ ਰਿਹਾ, ਸਾਹਿਬਜ਼ਾਦਿਆਂ ਦਾ, ਸਿੱਖਾਂ ਨੂੰ ਪਤਾ ਵੀ ਇਹ ਸਾਰੇ ਝੂਠ ਦੇ ਅਡੰਬਰ ਨੇ। ਸੋ ਕੋਈ ਸਿੱਖਾਂ ਪ੍ਰਤੀ ਤੁਹਾਡੀ ਜਿਹੜੀ ਹੈਗੀ ਸ਼ਰਧਾ ਜਾਂ ਸਤਿਕਾਰ ਨਹੀਂ ਹੈ। ਸੋ ਆਪਣੇ ਅੰਦਰ ਝਾਤੀ ਮਾਰੋ, ਸਿੱਖਾਂ ਨਾਲ ਇੱਕ ਨਿੱਘਾ ਰਿਸ਼ਤਾ ਬਣਾਉਣ ਦਾ ਯਤਨ ਕਰੋ, ਉਹਨਾਂ ਵਿੱਚੋਂ ਬੇਗਾਨਗੀ ਦੀ ਭਾਵਨਾ ਜਿਹੜੀ ਹੈਗੀ ਕੱਢੋ। ਵਿਦੇਸ਼ਾਂ ਤੋਂ ਲੈ ਕੇ ਦੇਸ਼ਾਂ ਵਿੱਚ ਜਿਹੜਾ ਘੁਸ ਕੇ ਮਾਰੇਂਗੇ ਦਾ ਜਿਹੜਾ ਚੱਕਰ ਹੈਗਾ ਵੀ ਅਸੀਂ ਹਰ ਥਾਂ ਜਾ ਕੇ ਸਿੱਖਾਂ ਦਾ ਕਤਲੇਆਮ ਕਰਾਂਗੇ, ਜਦੋਂ ਉਹ ਨਾਅਰੇ ਲਗਾਏ ਜਾ ਰਹੇ ਆ ਔਰ ਉਹਨਾਂ ਨੂੰ ਮੀਡੀਆ ਰਾਹੀਂ ਐਂਪਲੀਫਾਈ ਕੀਤਾ ਜਾ ਰਿਹਾ, ਤੇ ਉਹ ਹੀ ਲੋਕ ਐਂਪਲੀਫਾਈ ਕਰਨ ਵਾਲੇ ਹੁਣ ਮਿੰਨਤਾਂ ਕਰ ਰਹੇ ਨੇ ਵੀ ਸਿੱਖ ਨੌਜਵਾਨ ਫੌਜ ਵਿੱਚ ਭਰਤੀ ਹੋਣ। ਸੋ ਵੱਡਾ ਕਾਰਨ ਇੱਕ ਤਾਂ ਜਿਹੜੀ 4 ਸਾਲ ਤੱਕ ਸੀਮਿਤ ਕਰ ਦਿੱਤੀ ਗਈ ਹੈ, ਤੇ ਦੂਸਰਾ ਜਿਹੜੀ ਆਹ ਸਿੱਖਾਂ ਦੇ ਖਿਲਾਫ ਜਿਹੜਾ ਨੈਰੇਟਿਵ ਆ, ਸੋ ਇਹਦੇ ਕਰਕੇ ਭਰਤੀ ਘਟ ਰਹੀ ਹੈ। ਤੇ ਦੂਜਾ ਸਿੱਖ ਨੌਜਵਾਨ ਆ ਜਿਹੜਾ ਵਿਦੇਸ਼ ਵਿੱਚ ਜਾ ਕੇ ਇੱਕ ਸ਼ਾਂਤਮਈ ਜੀਵਨ ਜਿਹੜਾ ਹੈਗਾ ਬਿਤਾਉਣ ਵੱਲ ਜਿਹੜਾ ਵੱਧ ਰਹੇ ਨੇ। ਸੋ ਜਿਹੜੀਆਂ ਬਾਕੀ ਕੌਮਾਂ ਨੇ ਉਹ ਸਿਰਫ ਨੌਕਰੀ ਲੈ ਕੇ, ਤਨਖਾਹਾਂ ਲੈ ਕੇ ਤੇ ਪੈਨਸ਼ਨਾਂ ਲੈ ਕੇ ਬੈਠ ਜਾਂਦੀਆਂ ਨੇ, ਤੇ ਸਿੱਖਾਂ ਨੂੰ ਜਿਹੜਾ ਹੈਗਾ ਮਰਨ ਲਈ ਬਾਰਡਰਾਂ ਤੇ ਉਹ ਭੇਜ ਦਿੱਤਾ ਜਾਂਦਾ। ਜਿਹੜਾ ਕਾਰਗਿਲ ਵਾਲਾ ਐਪੀਸੋਡ ਹੋਇਆ ਸੀ, ਉਹਦੇ ਵਿੱਚ 90% ਸਿੱਖ ਨੌਜਵਾਨ ਆ ਜਿਹੜੇ ਛੋਟੀ ਛੋਟੀ ਉਮਰ ਦੇ, 18-18 ਸਾਲਾਂ ਉਮਰ ਦੇ ਜਿਹੜੇ ਨੌਜਵਾਨ ਆ, ਉਹ ਮਰਵਾਏ ਗਏ।
ਔਰ ਹੈਰਾਨੀ ਦੇਖੋ ਕਿ ਜਦੋਂ ਉਹਦੀ ਆ 2019 ਦੇ ਵਿੱਚ ਇਹਨਾਂ ਨੇ ਵਰ੍ਹੇਗੰਢ ਮਨਾਈ ਸੀ ਤੇ ਇੱਕ ਬਕਾਇਦਾ ਡਾਕੂਮੈਂਟਰੀ ਬਣਾਈ ਜਾਂਦੀ ਹੈ, ਉਹਦੇ 'ਚ ਸਿੱਖ ਰੈਜੀਮੈਂਟ ਦਾ ਨਾਮ ਹੀ ਮਤਲਬ 8 ਮਿੰਟ ਦੀ ਇਹਨਾਂ ਦੇ ਵੱਲੋਂ ਬਕਾਇਦਾ ਡਾਕੂਮੈਂਟਰੀ ਫਿਲਮ ਦੇ ਵਿੱਚ ਨਾਂ ਹੀ ਨਹੀਂ ਸੀ ਹੈਗਾ।
ਨਾ ਨਹੀਂ ਲਿਆ ਜਾਂਦਾ। ਇਹੀ ਹੈ ਨਾ ਵੀ ਬੇਗਾਨਗੀ ਦੀ ਭਾਵਨਾ ਸਿੱਖਾਂ ਦੇ ਮਨਾਂ ਵਿੱਚ ਘਰ ਆ ਜਿਹੜੀ ਕਰ ਗਈ ਹੋਈ ਆ ਵੀ ਸਾਡੇ ਨਾਲ ਵਿਤਕਰਾ ਹੋ ਰਿਹਾ। ਇਸੇ ਕਰਕੇ ਬਹੁਤ ਥੋੜੀ ਗਿਣਤੀ ਵਿੱਚ ਨੌਜਵਾਨ ਜਿਹੜੇ ਮਜਬੂਰ ਨੇ, ਉਹ ਹੀ ਜਿਹੜੇ ਹੈਗੇ ਆ ਉਹ ਜਾ ਰਹੇ ਹੈਗੇ ਆ।
ਜੀ ਬਿਲਕੁਲ ਜੀ। ਔਰ ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ ਗੱਲਬਾਤ ਕਰ ਲੈਂਦੇ, ਪਿਛਲੇ ਦਿਨੀ 26 ਜਨਵਰੀ ਦੇ ਦਿਹਾੜੇ ਦੇ ਉੱਤੇ ਸਿੱਖ ਲਾਈਟ ਇਨਫੈਂਟਰੀ ਦੀ ਜਿਹੜੀ ਹੈ ਇੱਕ ਬਟਾਲੀਅਨ, ਬਟਾਲੀਅਨ ਭੈਰੋਂ ਦੇ ਨਾਂ ਦੀ ਕਾਫੀ ਜੇ ਆਪਾਂ ਕਹੀਏ ਕਿ ਚਰਚਾ ਜਿਹੜੀ ਰਹੀ ਹੈਗੀ ਹੈ। ਕੀ ਹੁਣ ਬਟਾਲੀਅਨਸ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਜਿਹੜਾ ਹੈ ਹਿੰਦੂਤਵ ਆਪਣੀ ਰਾਜਨੀਤੀ ਵਾੜ ਰਿਹਾ ਹੈਗਾ? ਹੁਣ ਜੇ ਇੱਥੇ ਆਪਾਂ ਕਹੀਏ ਕਿ ਗੁਰੂ ਸਾਹਿਬ ਦਾ ਜਿਹੜਾ ਸਾਨੂੰ ਇੱਕ ਬੜਾ ਪਵਿੱਤਰ ਸੁਨੇਹਾ ਹੈਗਾ ਕਿ ਤੁਮ ਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ, ਵੀ ਜਿਨ੍ਹਾਂ ਦਾ ਭੈਰੋਂ ਹੈਗਾ ਏ ਉਹਨਾਂ ਨੂੰ ਖੂਬ ਹੋਵੇ, ਪਰ ਜਿਹੜਾ ਸਾਡਾ ਹੈਗਾ, ਸਾਡਾ ਰਿਸ਼ਤਾ ਤੇ ਗੁਰੂ ਸਾਹਿਬ ਦੇ ਨਾਲ ਹੈ, ਸਾਡਾ ਰਿਸ਼ਤਾ ਤੇ ਗੁਰੂ ਨਾਨਕ ਦੇ ਨਾਲ ਹੈ। ਇੱਕ ਇਸ ਤਰੀਕੇ ਦੀ ਬਟਾਲੀਅਨ ਬਣਾਉਣੀ, ਫਿਰ ਇੰਨਾ ਜ਼ਿਆਦਾ ਉਹਨੂੰ ਹਉ ਹੱਲਾ ਕਰਨਾ ਜਾਂ ਪ੍ਰਮੋਟ ਇਸ ਤਰੀਕੇ ਦੇ ਨਾਲ ਕਰਨਾ, ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੈਗੇ? ਹੈਗੇ ਉਹਦੇ 'ਚ ਸਾਰੇ ਹੀ ਸਿੱਖ ਨੇ।
ਹਾਂਜੀ, ਸੋ ਉਹ ਜਿਹੜਾ ਹੈਗਾ ਵੀ ਉਹਦਾ ਹਿੰਦੂ ਕਰਨਾ ਜਿਹੜਾ ਸਿੱਖ ਬਟਾਲੀਅਨ ਦਾ ਜਾਂ ਸਿੱਖ ਰੈਜੀਮੈਂਟਸ ਦਾ, ਜਾਂ ਤੁਸੀਂ ਦੇਖੋ ਵੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਵੀ ਹੈਗੀ ਜਿਹੜੀ ਸਨਾਤਨੀ ਢੰਗ ਨਾਲ ਤੇ ਉਸ ਪਰੰਪਰਾ ਚੋਂ ਕਰ ਰਹੇ ਹੈਗੇ ਆ। ਸੋ ਇਹਨਾਂ ਗੱਲਾਂ ਨੇ ਹੀ ਬੇਗਾਨਗੀ ਦੀ ਭਾਵਨਾ ਹੈਗੀ ਆ ਜਿਹੜੀ ਸਿੱਖ ਨੌਜਵਾਨਾਂ ਵਿੱਚ ਭਰੀ ਆ ਕਿ ਉਹ ਮਿਲਟਰੀ ਵਿੱਚ ਜਾਣ ਤੋਂ ਜਿਹੜਾ ਹੈਗਾ ਉਹ ਪਾਸਾ ਵੱਟ ਰਹੇ ਹੈਗੇ ਨੇ। ਸੋ ਜੇ ਗੁਰੂ ਦੇ ਸੰਦੇਸ਼ ਨਾਲ ਜੁੜ ਕੇ ਜਿਹੜਾ ਹੈਗਾ ਉਹ ਕੋਈ ਕਾਰਜ ਕਰੇ ਤਾਂ ਉਹ ਅੱਗੇ ਆ ਸਕਦੇ ਹੈਗੇ ਆ, ਪਰ ਜਦੋਂ ਉਹਨਾਂ ਦੀਆਂ ਬਟਾਲੀਅਨਾਂ ਦੇ ਨਾਂ ਹਿੰਦੂ ਨਾਵਾਂ ਤੇ ਰੱਖੇ ਜਾਣਗੇ, ਗੈਰ ਸਿੱਖ ਨਾਵਾਂ ਤੇ ਰੱਖੇ ਜਾਣਗੇ, ਪੰਥਕ ਜੱਜ। ਹੁਣ ਤੁਸੀਂ ਦੇਖੋ, ਤੁਸੀਂ ਸਮੁੱਚੇ ਭਾਰਤ ਦੀ ਮਿਲਟਰੀ ਦੀ ਇਕਵਿਪਮੈਂਟ ਦੀ ਸਿੰਬੋਲਾਈਜੇਸ਼ਨ ਦੇਖੋ, ਆ ਵਿਜੈਂਤਾ ਟੈਂਕ ਹਾ ਜੀ, ਆ ਦਰੋਣਾਚਾਰੀਆ ਹੈਲੀਕਾਪਟਰ ਹੈਗਾ ਜੀ, ਜਾਂ ਅਰਜਨ ਦੇ ਨਾਂ ਤੇ ਕੁਝ ਹੈਗਾ, ਉਹਦੇ ਵਿੱਚੋਂ ਸਿੱਖਾਂ ਦੇ ਨਾਂ ਤੇ ਤਾਂ ਕੁਝ ਵੀ ਹੈ ਨਹੀਂ, ਹਨਾ?
ਮਤਲਬ ਉਹ ਚ ਘੱਟ ਗਿਣਤੀਆਂ ਤੇ ਸਾਰੀਆਂ ਹੀ ਮਨਫੀ ਹੈਗੀਆਂ ਨਾ।
ਬਿਲਕੁਲ ਬਿਲਕੁਲ, ਵੀ ਕੋਈ ਕਿਸੇ ਟੈਂਕ ਦਾ ਨਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਤੇ ਹੋਵੇ, ਕਿਸੇ ਰੈਜੀਮੈਂਟ ਦਾ ਨਾਂ ਬਾਬਾ ਜੀ ਦੇ ਨਾਂ ਤੇ ਜਾਂ ਬਾਬਾ ਦੀਪ ਸਿੰਘ ਦੇ ਨਾਂ ਤੇ, ਕੁਝ ਸਿੱਖਾਂ ਦਾ ਸਿੰਬੋਲਿਜ਼ਮ ਐਰੈਡੀਕੇਟ ਕਰ ਦਿੱਤਾ ਗਿਆ।
ਹੁਣ ਇੱਥੇ ਹੁਣ ਜੇ ਸਿੱਖ ਲਾਈਟ ਇਨਫੈਂਟਰੀ ਤੋਂ ਤੁਸੀਂ ਚੱਕ ਕੇ ਉਹ ਚੋਂ ਇੱਕ ਬਟਾਲੀਅਨ ਬਣਾ ਰਹੇ ਹੋ ਤੇ ਉਹ ਵੀ ਜੇ ਇਸ ਤਰੀਕੇ ਦੇ ਨਾਲ ਹੋਣਾ, ਫਿਰ ਆਪਾਂ ਕਹੀਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਉੱਥੇ ਵੀ ਸਿੱਖਾਂ ਦੀ ਅਸਿਮੀਲੇਸ਼ਨ ਉੱਥੇ ਵੀ ਹੋਇਆ
ਕਰੂਗੀ। ਇਹ ਅਸਿਮੀਲੇਸ਼ਨ ਦਾ ਪ੍ਰੋਸੈਸ ਹੈਗਾ ਵੀ ਉਹ ਸਿੱਖਾਂ ਦੀ ਯੂਨੀਕ ਆਇਡੈਂਟੀਟੀ ਹੈ ਜਿਹੜੀ, ਉਹਨੂੰ ਨਹੀਂ ਮੰਨ ਰਹੇ। ਸੋ ਜਿਹੜਾ ਇਹ ਵਨ ਨੇਸ਼ਨ ਵਾਲਾ
ਤੇ ਦੂਜੇ ਬੰਨੇ ਕਹਿੰਦੇ ਕਿ ਸਿੱਖ ਵੱਧ ਤੋਂ ਵੱਧ ਆਉਣ।
ਹਾਂਜੀ ਹਾਂ, ਸੋ ਇਹ ਹੈਗਾ ਵੀ ਸਿੱਖ ਇੱਕ ਇੰਡੀਅਨ ਸਿਟੀਜ਼ਨ ਦੇ ਤੌਰ ਤੇ ਆਉਣ, ਯੂਨੀਕ ਸਿੱਖ ਨੇਸ਼ਨ ਦੇ ਤੌਰ ਤੇ ਜਿਹੜਾ ਹੈਗਾ ਉਹ ਨਾ ਆਉਣ। ਸੋ ਇਹ ਅਸਲ 'ਚ ਇਹ ਜਿਹੜੇ ਮੈਂ ਕੁਝ ਪੋਲੀਟੀਕਲ ਸਾਇੰਟਿਸਟ ਨਾਲ ਗੱਲ ਕਰੀ ਸੀ, ਉਹ ਕਹਿੰਦੇ ਵੀ ਇਹ ਜਿਹੜਾ ਵਨ ਨੇਸ਼ਨ ਵਾਲਾ ਇਹਨਾਂ ਦਾ ਕਨਸੈਪਟ ਆ, ਇਹ ਇਹਨਾਂ ਤੇ ਹੀ ਜਿਹੜਾ ਹੈਗਾ ਇਹ ਭਾਰੂ ਪੈ ਜਾਣਾ। ਉਹਨਾਂ ਨੇ ਮੈਨੂੰ ਰਸ਼ੀਆ ਦਾ ਤੇ ਹੋਰ ਬਹੁਤ ਸਾਰੇ ਮੁਲਕਾਂ ਦਾ ਨਾ ਦੱਸਿਆ। ਰਸ਼ੀਆ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਵੀ ਜਿਹੜਾ ਰਸ਼ੀਅਨ ਨੈਸ਼ਨਲਿਜ਼ਮ ਆ ਨਾ, ਜਦੋਂ ਸੋਵੀਅਤ ਯੂਨੀਅਨ ਸੀ, ਉਹਨਾਂ ਨੇ ਰਸ਼ੀਅਨ ਨੈਸ਼ਨਲਿਜ਼ਮ ਆ ਸਮੁੱਚੇ ਸੋਵੀਅਤ ਯੂਨੀਅਨ ਤੇ ਸੋਵੀਅਤ ਨੈਸ਼ਨਲਿਜ਼ਮ ਬਣਾ ਕੇ ਥੋਪਿਆ, ਪਰ ਕਿਉਂਕਿ ਬਾਕੀ ਦੀਆਂ ਸੋਵੀਅਤ ਨੈਸ਼ਨੈਲਿਟੀਜ਼ ਨੇ ਉਹਨੂੰ ਐਕਸੈਪਟ ਨਹੀਂ ਕਰਿਆ ਤੇ ਉਹ ਜਿੰਨਾ ਜਿੰਨਾ ਵੱਧ ਥੋਪੀ ਗਏ ਉਹ ਡਿਸਇੰਟੀਗ੍ਰੇਟ ਹੋਈਆਂ ਗਈਆਂ ਤੇ ਅੰਤ ਨੂੰ 1991 ਵਿੱਚ ਉਹਦੀ ਡਿਸਇੰਟੀਗ੍ਰੇਸ਼ਨ ਹੋ ਗਈ। ਇਸੇ ਤਰ੍ਹਾਂ ਜਦੋਂ ਉਹ ਪੋਲੀਟੀਕਲ ਸਾਇੰਟਿਸਟ ਮੈਨੂੰ ਦੱਸ ਰਹੇ ਸੀ ਵੀ ਜਿਸ ਤਰ੍ਹਾਂ ਹਿੰਦੂ ਨੈਸ਼ਨਲਿਜ਼ਮ ਨੂੰ ਇੰਡੀਅਨ ਨੈਸ਼ਨਲਿਜ਼ਮ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਇਹ ਜਿੰਨਾ ਥੋਪਦੇ ਜਾਓਗੇ ਉਹਦੇ ਜਿੰਨੀ ਰੈਜ਼ਿਸਟੈਂਸ ਹੋਊਗੀ, ਹਨਾ। ਸੋ ਵੀ ਕਿਉਂਕਿ ਸਾਊਥ ਦੀਆਂ ਬਹੁਤ ਸਾਰਾ ਇੱਕ ਮੁਸਲਿਮ ਖੇਤਰ ਵੀ ਹੈ, ਈਸਟ ਵਾਲੇ ਵੀ ਨੇ, ਪੰਜਾਬ ਵੀ ਹੈਗਾ। ਸੋ ਜਦੋਂ ਇਹ ਇੱਕ ਕਲੈਸ਼ ਆਉਣਾ, ਉਹਦੇ ਚੋਂ ਜਿਹੜੀ ਹੈਗੀ ਆ ਜਿਹੜੀਆਂ ਗੜਬੜਾਂ ਨੇ, ਉਹਦੇ ਚੋਂ ਸੁਸਾਇਟੀ 'ਚ ਗੜਬੜਾਂ ਨੇ ਜਿਹੜੀਆਂ, ਈਵਨ ਤੁਸੀਂ ਦੇਖੋ ਜਿਹੜੀ ਇੰਡੀਆ ਦੀ ਇਸ ਵੇਲੇ ਜਿਹੜਾ ਮਿਡਲ ਕਲਾਸ ਹੈਗੀ ਉਹ ਬੜੇ ਵੱਡੇ ਕ੍ਰਾਈਸਿਸ ਵਿੱਚ ਹੈਗੀ, economic crisis and social crisis 'ਚ ਆ। ਉਹਨਾਂ ਦੀ ਇਕਨੋਮੀ ਦਾ ਤੇ ਸੋਸ਼ਲ ਲੈਵਲ ਇਸ ਤਰ੍ਹਾਂ ਦਾ ਵੀ ਉਹ ਥੱਲੇ ਮਜ਼ਦੂਰਾਂ ਵਾਲੇ ਪਾਸੇ ਆ ਨਹੀਂ ਸਕਦੇ, ਕਿਉਂਕਿ ਇੱਕ ਥੋੜਾ ਜਿਹਾ ਸਿਸਟਮ ਮੇਨਟੇਨ ਹੋ ਗਿਆ। ਜਿਹੜੇ ਹਾਲਾਤ ਨੇ ਉਹਨਾਂ ਨੂੰ ਉੱਪਰ ਜਾਣ ਤੋਂ ਰੋਕ ਰਹੇ ਆ। ਇਕਨੋਮੀ ਦਾ ਐਡਾ ਵੱਡਾ ਕ੍ਰਾਈਸਿਸ ਆ ਜਿਹੜਾ ਆ, ਇਹ ਮੈਲਟਿੰਗ ਪੌਟ ਆ ਜਿਹੜਾ ਇੰਡੀਆ ਦੀ ਜਿਹੜੀ ਇਸ ਵੇਲੇ ਮਿਡਲ ਕਲਾਸ ਹੈਗੀ ਆ। ਸੋ ਛੋਟੀ ਜਿਹੀ ਗੱਲ ਪਿੱਛੇ ਜਦੋਂ ਭੜਕ ਜਾਣਾ ਹੈਗਾ, ਜਦੋਂ ਇਹ ਭੜਕਣਾ ਹੈਗਾ, ਉਸ ਵੇਲੇ ਕਾਬੂ ਕਰਨਾ ਜਿਹੜਾ ਹੈਗਾ ਬਹੁਤ ਔਖਾ ਹੋ ਜਾਏਗਾ।
ਜੀ ਬਿਲਕੁਲ ਜੀ, ਸੋਚ ਵਿਚਾਰ ਇਸ ਤੇ ਜਿਹੜਾ ਹੈ ਕਰਨਾ ਚਾਹੀਦਾ ਔਰ ਸਿੱਖ ਚਿੰਤਕਾਂ ਨੂੰ ਵੀ ਇਸ ਦੇ ਬਾਰੇ ਜਿਹੜੀ ਹੈ ਵਿਚਾਰ ਚਰਚਾ ਕਰਨੀ ਚਾਹੀਦੀ ਹੈ ਤਾਂ ਕਿ ਪਤਾ ਲੱਗੇ ਕਿ ਕੀ ਜੜ੍ਹਾਂ ਇਹਦੀਆਂ ਜਿਹੜੀਆਂ ਨੇ ਕਿੱਥੇ ਪਈਆਂ ਨੇ। ਸਰਦਾਰ।
ਅਵਤਾਰ ਸਿੰਘ ਜੀ, ਇੱਕ ਆਰਟੀਕਲ ਜਿਹੜਾ ਹੈ ਲੱਗਦਾ ਹੈਗਾ ਹੈ, ਜਿਸ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਦਿਨੀ ਜਿਹੜੀ ਇੱਕ ਘਟਨਾ ਵਾਪਰਦੀ ਹੈ ਕਿ ਇੱਕ ਮੁਸਲਮਾਨ ਨੌਜਵਾਨ ਦਰਬਾਰ ਸਾਹਿਬ ਦੇ ਅੰਦਰ ਬੇਅਦਬੀ ਕਰਦਾ ਹੈਗਾ ਔਰ ਉੱਥੋਂ ਜਿਹੜਾ ਫਿਰ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਉਸ ਤੋਂ ਮਾਫੀ ਵਗੈਰਾ ਵੀ ਮੰਗਵਾ ਲਈ ਜਾਂਦੀ ਹੈ ਤੇ ਫਿਰ ਉਸ ਨੂੰ ਜਿਹੜਾ ਹੈ ਪੁਲਿਸ ਹਿਰਾਸਤ ਦੇ ਵਿੱਚ ਵੀ ਲੈ ਲਿਆ ਜਾਂਦਾ ਹੈ ਔਰ ਇੱਥੇ ਲੈ ਆਇਆ ਜਾਂਦਾ ਹੈ। ਸਿੱਖ ਭਾਵਨਾਵਾਂ ਨੂੰ ਕਹਿੰਦੇ ਕਿ ਠੇਸ ਪਹੁੰਚਾਉਣ ਲਈ ਸਰਕਾਰ ਦੀ ਜਿਹੜੀ ਹੈ ਦੋਹਰੀ ਨੀਤੀ, ਕਿਵੇਂ ਹੈ ਇਹ ਦੋਹਰੀ ਨੀਤੀ ਔਰ ਕਿਵੇਂ ਇਸ ਆਰਟੀਕਲ ਦੇ ਵਿੱਚ ਖੋਜ ਜਿਹੜੀ ਹੈ ਕੀਤੀ ਗਈ ਹੈ?
ਹਾਂਜੀ, ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀਆਂ ਨੇ ਇਹ ਜਿਹੜਾ ਹੈਗਾ ਇਲਜ਼ਾਮ ਲਾਇਆ ਹੈ। ਇੱਕ ਮੁਸਲਿਮ ਨੌਜਵਾਨ ਆ, ਗਾਜ਼ੀਆਬਾਦ ਤੋਂ ਹੈਗਾ, ਉਹ ਪਿਛਲੇ ਦਿਨੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਉਂਦਾ ਤੋ ਉਹ ਦਰਬਾਰ ਸਾਹਿਬ ਤੁਸੀਂ ਦੇਖਿਆ ਵੀ ਸਰੋਵਰ ਦੇ ਵਿੱਚ ਉਹ ਇਹ ਹੱਥਾਂ ਨਾਲ ਚੋਲਾ ਲੈਂਦਾ ਤੇ ਕੁਰਲੀ ਕਰਕੇ ਸਰੋਵਰ ਵਿੱਚ ਹੀ ਸਿੱਟ ਦਿੰਦਾ ਹੈਗਾ ਨਾ। ਸੋ ਇਹ ਸਿੱਖਾਂ ਲਈ ਇੱਕ ਬੇਅਦਬੀ ਦੀ ਘਟਨਾ ਹੈ ਬਿਲਕੁਲ। ਇਹਦੇ ਵਿੱਚ ਸਾਡੀਆਂ ਧਾਰਮਿਕ ਭਾਵਨਾਵਾਂ ਦਾ ਹੁੰਦਾ ਵੀ ਅਸੀਂ ਸਰੋਵਰ ਨੂੰ ਪਵਿੱਤਰ ਮੰਨਦੇ ਹੈਗੇ ਆ, ਵੀ ਉਹ ਸਾਡੇ ਲਈ ਇੱਕ ਤਰ੍ਹਾਂ ਨਾਲ ਜਿਉਣ ਮਰਨ ਦਾ ਜਿਹੜਾ ਵੰਸ਼ਜ ਹੈਗਾ। ਸੋ ਉਹਨੇ ਕੁਰਲੀ ਕੀਤੀ, ਉਹਦੀ ਵੀਡੀਓ ਬਣਾਈ ਗਈ, ਵੀਡੀਓ ਵਾਇਰਲ ਹੋਈ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਕੇਸ ਦਰਜ ਉਹ ਕਰਵਾਇਆ ਗਿਆ। ਬਾਏ ਲਾਅ ਆ ਜਿਹੜੀ ਸ਼੍ਰੋਮਣੀ ਕਮੇਟੀ ਗਈ ਹੈਗੀ ਆ। ਸੋ ਕੁਝ ਦਿਨਾਂ ਬਾਅਦ ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹਾਲਾਂਕਿ ਇਹ ਕਿਹਾ ਜਾ ਰਿਹਾ ਵੀ ਉਹਨੇ ਵੀਡੀਓ ਪਾ ਕੇ ਮਾਫੀ ਵੀ ਮੰਗੀ ਹੈ ਵੀ ਮੈਨੂੰ ਨਹੀਂ ਸੀ ਪਤਾ। ਸੋ ਇੱਕ ਵੱਖਰੀ ਗੱਲ ਹੈਗੀ ਆ ਵੀ ਮਾਫੀ ਤੋਂ। ਹੁਣ ਉਸ ਨੌਜਵਾਨ ਨੂੰ ਗ੍ਰਿਫਤਾਰ ਆ ਜਿਹੜਾ ਕਰ ਲਿਆ ਗਿਆ, ਉਹਦਾ 3 ਦਿਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ। ਇੱਕ ਇੰਗਲਿਸ਼ ਦੇ ਅਖਬਾਰ ਵਿੱਚ ਇੱਕ ਰਿਪੋਰਟ ਲੱਗੀ ਹੈਗੀ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਵੀ ਇਹ ਨੌਜਵਾਨ ਤਾਂ ਫੜ ਲਿਆ ਗਿਆ, ਪਰ ਅਸੀਂ ਇਸ ਤਰ੍ਹਾਂ ਦੀਆਂ 25 ਘਟਨਾਵਾਂ, 25 ਜਿਹੜੀਆਂ ਰਿਪੋਰਟਾਂ ਜਾਰੀ ਕਰ ਦੇ ਚੁੱਕੇ ਹਾਂ, ਪੁਲਿਸ ਕੋਲ FIRਾਂ ਦਰਜ ਕਰਵਾ ਚੁੱਕੇ ਹਾਂ, ਉਹਨਾਂ ਵਿੱਚੋਂ ਕਿਸੇ ਨੂੰ ਨਹੀਂ ਫੜਿਆ ਗਿਆ।
ਹੂੰ ਹੂੰ
ਖਾਸ ਕਰਕੇ ਜਿਹੜੀ ਇੱਕ ਗੁਜਰਾਤ ਤੋਂ ਆਈ ਸੀ ਬੀਬੀ ਅਰਚਨਾ ਪਰਵਾਨਾ, ਹਨਾ, ਉਹ ਯੋਗਾ ਕਰਦੀ ਸੀ ਹਨਾ, ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਬਹਿ ਕੇ, ਉਹਦੇ ਖਿਲਾਫ ਸ਼੍ਰੋਮਣੀ ਕਮੇਟੀ ਨੇ FIR ਦਰਜ ਕਰਾਈ ਵੀ ਸਾਡੀਆਂ ਧਾਰਮਿਕ ਭਾਵਨਾਵਾਂ ਭੜਕਾਈਆਂ ਨੇ। ਉਹਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਕਿਉਂਕਿ ਉਹ ਹਿੰਦੂ ਧਰਮ ਨਾਲ ਸੰਬੰਧ ਰੱਖਦੀ ਹੈ ਜਾਂ ਭਾਰਤੀ ਜਨਤਾ ਪਾਰਟੀ ਦੀ ਸਪੋਕਸਮੈਨ ਹੈਗੀ ਹੈ। ਇੱਕ ਮੁਸਲਿਮ ਨੌਜਵਾਨ ਨੂੰ ਜਿਹੜਾ ਹੈਗਾ ਫੜ ਲਿਆ ਗਿਆ।
ਮਤਲਬ ਇੱਥੇ ਵੀ ਜਿਹੜਾ ਵਿਤਕਰਾ ਜਿਹੜਾ ਕੀਤਾ ਜਾ ਰਿਹਾ।
ਸ਼੍ਰੋਮਣੀ ਕਮੇਟੀ ਕਹਿੰਦੀ ਹੈਗੀ ਆ ਵੀ ਸਾਡੇ ਨਾਲ ਇਹ ਵਿਤਕਰਾ ਹੋ ਰਿਹਾ ਵੀ ਜਾਂ ਤਾਂ 25 ਦੇ 25 ਬੰਦਿਆਂ ਨੂੰ ਫੜਿਆ ਜਾਵੇ ਜਿਸ ਤਰ੍ਹਾਂ ਕਰਿਆ, ਵੀ ਤੁਸੀਂ ਪਿਕ ਐਂਡ ਚੂਜ਼ ਕਰ ਰਹੇ ਹੋ, ਵੀ ਜਿਹੜਾ ਤੁਹਾਡੀ ਹਮਾਇਤ ਦੇ ਮਾਮਲੇ ਹੈਗੇ ਆ ਉਹਨਾਂ ਨੂੰ ਕਹਿ ਦਿੰਦੇ ਹੋ ਜੀ ਇਹਨੇ ਮਾਫੀ ਮੰਗ ਲਈ ਹੋਈ ਆ, ਵੀ ਛੱਡ ਦਿੱਤਾ ਜਾਵੇ। ਹੁਣ ਜਦੋਂ ਉਸ ਅਰਚਨਾ ਮਕਵਾਨਾ ਦੇ ਮਾਮਲੇ ਵਿੱਚ ਸ਼੍ਰੋਮਣੀ ਕਮੇਟੀ ਪਰਸੂ ਕਰਦੀ ਆ ਤਾਂ ਪੁਲਿਸ ਕਹਿ ਦਿੰਦੀ ਆ ਜੀ ਉਹਨੇ ਤਾਂ ਮਾਫੀ ਮੰਗ ਲਈ ਆ। ਸੋ ਇੱਕ ਇੰਗਲਿਸ਼ ਅਖਬਾਰ ਨੇ ਇਸ ਰਿਪੋਰਟ ਨੂੰ ਜਿਹੜਾ ਲਾਇਆ ਹੈਗਾ ਵੀ 25 ਕੇਸਿਸ ਵਿੱਚੋਂ ਇੱਕ ਗ੍ਰਿਫਤਾਰੀ ਹੋਈ ਆ, ਬਾਕੀ 24 ਨੂੰ ਸਿਰਫ ਆਪਣੇ ਨੇੜੇ ਦੇ ਹੋਣ ਕਰਕੇ ਜਿਹੜਾ ਹੈਗਾ ਉਹ ਛੱਡ ਦਿੱਤਾ ਗਿਆ ਹੈ।
ਜੀ ਬਿਲਕੁਲ ਜੀ।